ਘਨੌਰ ਮਾਰਕੀਟ ਕਮੇਟੀ ਦੇ ਚੇਅਰਮੈਨ ਜਰਨੈਲ ਸਿੰਘ ਮੰਨੂ ਨੇ ਕਣਕ ਦੀ ਖਰੀਦ ਨੂੰ ਲੈ ਕੇ ਆਪਣੇ ਦਫ਼ਤਰ ਵਿੱਚ ਰੱਖੀ ਪ੍ਰੈਸ ਕਾਨਫਰੰਸ ਦੌਰਾਨ ਮਾਰਕੀਟ ਕਮੇਟੀ ਵੱਲੋਂ ਕਣਕ ਦੀ ਖਰੀਦ ਨੂੰ ਲੈ ਕੇ ਕੀਤੇ ਗਏ ਪੁਖਤਾ ਇੰਤਜ਼ਾਮ ਬਾਰੇ ਜਾਣੂ ਕਰਵਾਇਆ ਅਤੇ ਕਿਸਾਨ ਭਰਾਵਾਂ ਨੂੰ ਕੀ ਅਪੀਲ ਕੀਤੀ। ਆਓ ਸੁਣਦੇ ਹਾਂ ਘਨੌਰ ਤੋਂ ਅਰਜਿੰਦਰ ਸਿੰਘ ਮੋਹੀ ਦੀ ਵਿਸ਼ੇਸ਼ report।
Jarnail Singh Manu, chairman market committee Ghanaur. ਅਹ ਅੱਜ ਜਿਹੜਾ ਇੱਥੇ ਸਾਰੇ ਡਿਪਾਰਟਮੈਂਟਾਂ ਦੇ ਸੰਬੰਧਿਤ ਆਫੀਸਰ ਤੇ ਮੰਡੀ ਦੇ ਨਾਲ ਸੰਬੰਧਿਤ ਆੜ੍ਹਤੀ ਐਸੋਸੀਏਸ਼ਨ ਦੇ ਨੁਮਾਇੰਦੇ, ਪ੍ਰੈਜ਼ੀਡੈਂਟ, ਸਾਰੇ ਸਾਡੀ ਜਿਹੜੀ ਇੱਥੇ ਮਾਰਕੀਟ ਕਮੇਟੀ ਨੂੰ ਚਲਾਉਣ ਵਾਲੇ ਜਿਹੜੇ ਰੀੜ੍ਹ ਦੀ ਹੱਡੀ ਨੇ ਇਸ ਘਨੌਰ ਦੇ ਬਿਜ਼ਨਸਮੈਨ ਤੇ ਵੱਖ-ਵੱਖ ਡਿਪਾਰਟਮੈਂਟਾਂ ਦੇ ਆਫੀਸਰ ਸਾਹਿਬਾਨ, ਅਹ ਮੈਨੂੰ ਜਿਹੜਾ ਇੱਥੇ ਚੇਅਰਮੈਨ ਲਾਇਆ ਗਿਆ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਸੋਚ ਸਦਕਾ ਇੱਕ ਆਮ ਘਰ ਦੇ ਮੁੰਡੇ ਨੂੰ ਮਾਰਕੀਟ ਕਮੇਟੀ ਘਨੌਰ ਦਾ ਚੇਅਰਮੈਨ ਲਾਇਆ। ਮੈਂ ਸਾਡੀ ਲੀਡਰਸ਼ਿਪ ਦਾ ਤੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦ ਕਰਦਾ। ਤੇ ਅੱਜ ਜਿਹੜੀ ਅਸੀਂ ਇੱਥੇ ਇਹ ਅਹ, ਜਿਹੜੀ ਕਣਕ ਦੀ ਖਰੀਦ ਦੇ ਸੰਬੰਧ ਵਿੱਚ ਸੀਜ਼ਨ ਸ਼ੁਰੂ ਹੋ ਚੁੱਕ ਚੱਲਿਆ, ਇੱਕ ਤਰੀਕ ਤੋਂ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਆ। ਸੋ ਅੱਜ ਅਸੀਂ ਉਹ ਜਿਹੜੇ ਖਰੀਦ ਪ੍ਰਬੰਧ ਸੀ ਉਹਨਾਂ ਦੇ ਸੰਬੰਧ ਵਿੱਚ ਅਸੀਂ ਤੁਹਾਡੇ ਮੀਡੀਆ ਜਿਹੜਾ ਅਹ, ਤੀਜਾ ਥੰਮ ਕਿਹਾ ਜਾਂਦਾ ਜਿਹਨੂੰ, ਉਹ ਤੁਹਾਡੇ ਰੂਬਰੂ ਹੋ ਰਹੇ ਆ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਮੰਡੀਆਂ ਦੇ ਵਿੱਚ ਜਿਹੜੀਆਂ ਘਨੌਰ ਹਲਕੇ ਦੀਆਂ ਮੰਡੀਆਂ ਪੈਂਦੀਆਂ ਨੇ, ਉਹਨਾਂ ਦੇ ਵਿੱਚ ਸਾਰੇ ਜਿਹੜੇ ਪੁਖਤਾ ਪ੍ਰਬੰਧ ਬਹੁਤ ਵਧੀਆ ਨੇ ਤੇ ਸੰਬੰਧਿਤ ਅਫਸਰਾਂ ਤੋਂ ਸਾਰੀਆਂ ਰਿਪੋਰਟਾਂ ਲੈ ਕੇ ਮੈਂ ਤੁਹਾਡੇ ਰੂਬਰੂ ਹੋ ਰਿਹਾ। ਅਹ ਚਾਹੇ ਉਹ ਪਾਣੀ ਦਾ ਏ, ਅਹ ਕਿਸਾਨਾਂ ਦੇ ਅਹ ਛਾਂ ਦਾ, ਬੈਠਣ ਦਾ, ਟਾਇਲਟ ਬਾਥਰੂਮ ਜਾਂ ਹੋਰ ਜਿਹੜੀਆਂ ਮੰਡੀਆਂ ਦੀ ਸਫਾਈ ਆ, ਉਹਦਾ ਪੂਰਾ ਕੰਮ ਜਿਹੜਾ ਮੁਕੰਮਲ ਹੋ ਚੁੱਕਿਆ ਹੈ। ਸੋ ਇਸੀ ਲੜੀ ਦੇ ਤਹਿਤ ਅਸੀਂ ਕਿਸਾਨਾਂ ਨੂੰ ਬੇਨਤੀ ਕਰਦਾ ਮੈਂ ਇੱਕ ਇੱਕ ਇਸ ਡਿਪਾਰਟਮੈਂਟ ਦਾ ਨੁਮਾਇੰਦਾ ਹੋਣ ਦੇ ਨਾਤੇ ਕਿ ਸੁੱਕੀ ਕਣਕ ਲੈ ਕੇ ਆਉਣ, ਕਿਰਪਾ ਕਰਕੇ ਬੇਨਤੀ ਕਰਦੇ ਹਾਂ, ਤਾਂ ਜੋ ਸਮੇਂ ਸਿਰ ਉਹਦਾ ਉਹਦੀ ਬੋਲੀ ਹੋ ਕੇ ਉਹ, ਅਹ, ਉਹਦੀ ਖਰੀਦ ਹੋ ਕੇ ਸਮੇਂ ਸਿਰ ਉਹਨਾਂ ਨੂੰ ਜਿਹੜਾ ਅਹ, ਉਹ- ਉਹਦੀ ਪੇਮੈਂਟ ਉਹਨਾਂ ਦੇ ਖਾਤਿਆਂ ਵਿੱਚ ਪਾਈ ਜਾ ਸਕੇ।
ਚੇਅਰਮੈਨ ਸਾਹਿਬ, ਇੱਥੇ ਜਿਹੜੀ ਆਪਣੀ ਲੇਬਰ ਕੰਮ ਕਰਦੀ ਹੈ, ਉਹਨਾਂ ਨੂੰ ਵੀ ਵਾਧਾ ਕੀਤਾ ਗਿਆ ਵਿੱਚ ਕੁਛ?
ਹਾਂਜੀ, ਉਹਦੇ ਵਿੱਚ ਅ, ਸੰਬੰਧਿਤ ਆਫੀਸਰ ਬੈਠੇ ਨੇ, ਉਹਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ ਤੇ ਬਾਕੀ ਹੋਰ ਵੀ ਜਿਹੜੇ ਕੁਝ ਚੀਜ਼ਾਂ ਸੀਗੀਆਂ, ਕੋਈ ਤਰੁੱਟੀਆਂ ਸੀ, ਉਹਨਾਂ ਨੂੰ ਵੀ ਅਸੀਂ ਦੂਰ ਕੀਤਾ ਹੈ।
ਬਾਰਦਾਨੇ ਦਾ ਕੀ ਸਟੇਟਸ ਹੈ ਜੀ?
ਬਾਰਦਾਨੇ ਦਾ ਰ- ਬੈ- ਬੈਠੇ ਸਾਡੇ ਅ, ਉਹ ਸੰਬੰਧਿਤ ਆਫੀਸਰ, ਉਹ ਵੀ ਦੱਸਦੇ ਨੇ ਵਧੀਆ ਬਾਰਦਾਨੇ ਦਾ ਵੀ ਸਾਰਾ ਕੁਝ ਸਿਸਟਮ ਠੀਕ ਆ, ਪੱਚੀ ਪਰਸੈਂਟ, ਅੱਸੀ ਪਰਸੈਂਟ।
ਇੱਕ ਹਮੇਸ਼ਾ ਚੇਅਰਮੈਨ ਸਾਹਿਬ ਇੱਥੇ ਜਿਹੜੀ ਪਹਿਲਾਂ ਗੱਲ ਕਹਿ ਦਿੱਤੀ ਵੈਸੇ ਤਾਂ ਵੀ ਜਿਹੜੀ ਕਣਕ ਆਉਂਦੀ ਹੈ ਉਹ ਗਿੱਲੀ ਹੁੰਦੀ ਹੈ, ਕਿਸ ਤਰ੍ਹਾਂ ਵੀ ਆ, ਉਹਦੇ ਨਾਲ ਕਿਵੇਂ ਨਜਿੱਠੋਗੇ ਤੁਸੀਂ? ਹਰ ਵਾਰੀ ਇਹ ਰੌਲਾ ਜ਼ਰੂਰ ਪੈਂਦਾ ਹੈਗਾ ਵੀ ਇੱਥੇ ਜਿਹੜੀ ਭਰਵਾਈ ਦਾ ਟਾਈਮ ਦੇ ਉੱਤੇ ਵੀ ਇਹ ਗਿੱਲੀ ਹੈਗੀ ਆ, ਕਿਸਾਨ ਕਹਿੰਦਾ ਫਸਲ ਚੱਕੀ ਨਹੀਂ ਜਾ ਰਹੀ, ਉਸ ਨੂੰ ਕਿਸ ਤਰ੍ਹਾਂ
ਦੇਖੋ ਜੀ, ਮੈਂ ਆਪ ਇੱਕ ਅ, ਛੋਟੇ ਜਿਹੇ ਗਰੀਬ ਜ਼ਿਮੀਂਦਾਰ ਦਾ ਪੁੱਤ ਹਾਂ, ਸਾਰੀਆਂ ਚੀਜ਼ਾਂ ਚੋਂ ਲੰਘਿਆ ਹੋਇਆ।
ਸਾਰੀਆਂ ਚੀਜ਼ਾਂ ਇੱਕ ਪਾਸਾ ਜੇ ਦੂਏ ਪਾਸੇ ਨਾਲ ਕੋਆਪਰੇਟ ਨਾ ਨਾ ਕਰੇ, ਉੱਥੇ ਕੁਛ ਨਾ ਕੁਛ ਹੁੰਦਾ ਏ। ਕਿਸਾਨ ਸਾਡੇ ਨੇ, ਅਸੀਂ ਕਿਸਾਨਾਂ ਦੇ ਆ। ਸਾਨੂੰ ਸਰਕਾਰ ਨੇ ਉਹਨਾਂ ਦੀ ਸੇਵਾ ਲਈ ਲਾਇਆ ਹੋਇਆ ਏ। ਅਸੀਂ ਉਹਨਾਂ ਨਾਲ ਮੇਲ ਜੋਲ ਕਰਕੇ ਉਹਨਾਂ ਦੀਆਂ ਜ- ਉਹ ਦੇਖੋ, ਇਹ ਤਾਂ ਕਦੀ ਕਈ ਵਾਰੀ ਕੁਦਰਤ ਦੀ ਮਾਰ ਪੈ ਜਾਂਦੀ ਹੈ, ਉਹ ਨਾ ਮੇਰੇ ਵਾਸਾ, ਨਾ ਕਿਸਾਨਾਂ ਦੇ ਮਾ- ਵਾਸਾ, ਨਾ ਮਹਿਕਮੇ ਦੇ, ਨਾ ਸਰਕਾਰ ਦੇ। ਉਹ ਤੋਂ ਹਟ ਕੇ ਜਿਹੜੇ ਵੀ ਪੁਖਤਾ ਸੰਬੰਧ ਹੋਏ, ਚਾਹੇ ਉਹ ਗਿੱਲੀ ਜਿਣਸ ਦੇ ਹੋਣ, ਚਾਹੇ ਮੀਂਹ ਪੈ ਗਿਆ ਹੋਵੇ ਉਦੋਂ ਸਾਂਭਣ ਦੇ ਹੋਣ, ਅਸੀਂ ਕਿਸਾਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕਰਾਂਗੇ। ਉਮੀਦ ਕਰਦਾ ਵੀ ਕਿਸਾਨ ਵੀ ਇਹਨਾਂ ਪੈਰਾਮੀਟਰ ਨੇ ਜਿਹੜੇ ਅ, ਕਣਕ ਸੁੱਕੀ ਲੈ ਕੇ ਆਉਣੀ ਜਾਂ ਉਹਦਾ ਜਿਹੜਾ ਬੈਠ ਕੇ ਉੱਥੇ ਜਿਹੜੀ ਲੇਬਰ ਆ ਉਹਦੇ ਵਿੱਚ ਕੋਲੋਂ ਕੋਈ ਪ੍ਰਬੰਧ ਕਰਾਉਣਾ, ਉਹ ਅਸੀਂ ਮਿਲ ਜੁਲ ਕੇ ਇਹਦਾ ਹੱਲ ਕਰਾਂਗੇ। ਤੁਹਾਡਾ ਪ੍ਰੈਸ ਮੀਡੀਆ ਦਾ ਇੱਥੇ ਆਉਣ ਤੇ ਬਹੁਤ-ਬਹੁਤ ਧੰਨਵਾਦ। ਅ, ਮੈਂ ਸਾਰੇ ਡਿਪਾਰਟਮੈਂਟ ਦੇ ਆਫੀਸਰ ਤੇ ਤੁਹਾਡਾ ਸਾਰਿਆਂ ਦਾ, ਯੂਨੀਅਨ ਦੇ ਨੁਮਾਇੰਦੇ ਬੈਠੇ ਨੇ, ਅ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿ ਆਪਾਂ ਜਿਹੜਾ ਘਨੌਰ ਹਲਕਾ ਏ, ਇੱਥੇ ਜਿੱਥੇ ਮੇਰੀ ਡਿਊਟੀ ਲਾਈ ਹੈ, ਆਪਾਂ ਇਹਨੂੰ ਚੜ੍ਹਦੀ ਕਲਾ 'ਚ ਰੱਖੀਏ ਤੇ ਤਰੱਕੀ ਵੱਲ ਲੈ ਕੇ ਜਾਈਏ। ਧੰਨਵਾਦ।